ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਆ ਕਰੋ। ਜੇ ਤੁਹਾਡੇ ਰਿਲੇਟਡ ਕੰਮ ਨਹੀਂ ਹੈਗਾ ਤਾਂ ਕਿਸੇ ਹੋਰ ਨਾਲ ਸ਼ੇਅਰ ਕਰ ਦਿਆ ਕਰੋ, ਉਹ ਏਰੀਏ ਦੇ ਹਿਸਾਬ ਨਾਲ ਜਾਂ ਉਹ ਬੰਦੇ ਦੇ ਹਿਸਾਬ ਨਾਲ ਵੀ ਉਹਨੂੰ ਕੰਮ ਦੀ ਇਹ ਕੰਮ ਕਰ ਸਕਦਾ, ਠੀਕ ਹੈ ਜੀ। ਅਤੇ ਖਾਸ ਕਰਕੇ ਗੱਲ ਕਰਦੇ ਹਾਂ ਵੀਰੇ, ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਪਹਿਲਾਂ ਵੀਡੀਓ ਸੁਣ ਲਿਓ ਵੀ ਵੀਰ ਬਣ ਕੇ ਫੋਨ ਮੈਸੇਜ ਨਾ ਕਰਿਆ ਕਰੋ ਇੰਨੇ, ਠੀਕ ਹੈ ਜੀ। ਆਹ ਹੁਣ ਵੀ ਜਿਹੜਾ ਮੈਂ ਕੰਮ ਦੱਸਣ ਲੱਗਿਆ ਤੁਹਾਨੂੰ, ਇਹ ਤੁਸੀਂ ਸਫਾਈ ਦਾ ਕੰਮ ਹੈ ਫੈਕਟਰੀ ਦੇ ਵਿੱਚ, ਠੀਕ ਹੈ ਜੀ। ਏਜੰਸੀ ਦੀ ਈਮੇਲ ਹੈ, ਉਹਨਾਂ ਨੇ ਅੱਜ ਸਟੇਟਸ ਪਾਇਆ ਸੀਗਾ, ਏਜੰਸੀ ਚਲੋ ਮੇਰੇ ਨਾਲ ਐਡ ਹੈ ਨਾ, ਉਹਨਾਂ ਨੇ ਸਟੇਟਸ ਪਾਇਆ ਸੀਗਾ ਅਤੇ ਉਹਨਾਂ ਨੇ ਉੱਥੇ ਸ਼ੋਅ ਕੀਤਾ ਅਤੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਹਾਂ ਸਾਨੂੰ ਲੋੜ ਹੈ, ਠੀਕ ਹੈ ਜੀ। ਜੇ ਤੁਸੀਂ ਕੰਮ ਕਰਨਾ ਚਾਹੁੰਦੇ ਆ, ਸਫਾਈ ਦਾ ਕੰਮ ਹੈ, ਦੁਪਹਿਰ ਨੂੰ ਦੋ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ turno ਹੈ, ਠੀਕ ਹੈ ਜੀ। ਕੰਮ ਹੈਗਾ ਕੋਬੋ ਦੇ ਵਿੱਚ, ਪ੍ਰੋਵਿੰਚਾ ਬੈਰਗਾਮੋ ਕੋਬੋ, ਠੀਕ ਹੈ ਜੀ। ਏਜੰਸੀ ਹੈਗੀ ਹੈ ਤਰਵੀਲੀਓ, ਏਜੰਸੀ ਹੈਗੀ ਹੈ ਤਰਵੀਲੀਓ, ਸੁਣ ਲਿਓ ਹੁਣ, ਠੀਕ ਹੈ ਜੀ। ਵੀਡੀਓ ਦੇ ਵਿੱਚ ਈਮੇਲ ਉਹਨਾਂ ਦੀ ਮੈਂਸ਼ਨ ਕਰਨ ਲੱਗਿਆ, ਨਾਲੇ ਉਹਨਾਂ ਦਾ ਸਕਰੀਨਸ਼ੋਟ, ਠੀਕ ਹੈ ਜੀ। ਅਤੇ ਕੰਮ ਵਾਲੀ ਵੀਡੀਓ ਦੇਖਣ ਲਈ ਜਾਂ ਕੋਈ ਇਟਲੀ ਪ੍ਰਤੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦੱਬ ਲਿਆ ਕਰੋ ਤਾਂ ਜੋ ਸਾਡੀ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਪਹਿਲਾਂ ਪੁੱਜ ਸਕੇ, ਠੀਕ ਹੈ ਜੀ। ਕਈ ਵਾਰ ਕੀ ਹੁੰਦਾ ਹੈ, ਵੀਡੀਓ ਪਾਉਂਦੇ ਆਪਾਂ, ਵੀਡੀਓ ਪਹੁੰਚਦੀ ਲੇਟ, ਉੱਥੇ ਬੰਦਾ ਚੜ੍ਹ ਜਾਂਦਾ, ਠੀਕ ਹੈ ਜੀ। ਫਿਰ ਵੀਰ ਮੈਸੇਜ ਕਰਦੇ ਵਾਰ ਵਾਰ, ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੀ ਮਦਦ ਹੋ ਸਕੇ, ਠੀਕ ਹੈ ਜੀ। ਵੀਰ ਬਣ ਕੇ ਮੈਨੂੰ ਮੈਸੇਜ ਨਾ ਕਰਿਓ, ਮੈਨੂੰ ਕਾਲ ਨਾ ਕਰਿਓ, ਕਿਉਂਕਿ ਉਹ ਮੇਰਾ ਏਜੰਸੀ ਨਾਲ ਕੋਈ ਲੇਗਾ ਦੇਗਾ ਨਹੀਂ ਹੈਗਾ, ਠੀਕ ਹੈ ਜੀ। ਹਾਂ, ਮੈਂ ਦੋ ਹਜ਼ਾਰ ਬਾਈ 'ਚ ਉਹਨਾਂ ਥਰੂ ਕੰਮ ਕਰਿਆ ਸੀ, ਤਾਂ ਮੇਰਾ ਨੰਬਰ ਉਹਨਾਂ ਕੋਲ ਸੇਵ ਸੀਗਾ, ਠੀਕ ਹੈ ਜੀ। ਅਤੇ ਵੀਡੀਓ ਕਰ ਦਿਓ ਸ਼ੇਅਰ ਅਤੇ ਇੱਦਾਂ ਹੀ ਚੈਨਲ 'ਤੇ ਬਣੇ ਰਹੋ। ਕੰਮ ਵਾਲੀ ਵੀਡੀਓ ਜਾਂ ਇਟਲੀ ਪ੍ਰਤੀ ਕੋਈ ਵੀ ਵੀਡੀਓ ਦਾ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ, ਠੀਕ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ, ਮਿਲਦੇ ਅਗਲੀ ਵੀਡੀਓ ਦੇ ਵਿੱਚ।